ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਆਪਣੇ ਨਾਲ ਜੁੜੇ ਨੇ ਨਵੇਂ, ਉਹਨਾਂ ਨੂੰ ਦੱਸ ਦਈਏ ਆਪਾਂ ਵੀ ਕਬਾੜ ਦਾ ਕੰਮ ਕਰਦੇ ਹਾਂ ਆਪਾਂ। ਇਹ ਜਿਹੜਾ ਮਾਲ ਹੈਗਾ, ਆਪਾਂ ਬਾਜ਼ਾਰ ਚੋਂ ਖਰੀਦ ਕੇ ਲਿਆਉਂਦੇ ਹਾਂ ਗੱਤਾ। ਇਹ ਡੇਲੀ ਗੱਤਾ ਪੰਜਾਹ ਕਿੱਲੋ ਮਿਲ ਗਿਆ, ਕੁਆਂਟਲ ਮਿਲ ਗਿਆ, ਦੋ ਕੁ ਮਿਲ ਗਿਆ, ਚਾਰ ਮਿਲ ਗਿਆ, ਜਿੰਨਾ ਵੀ ਮਿਲ ਜਾਂਦਾ, ਡੇਲੀ ਡੇਲੀ ਆਪਾਂ ਲਿਆ ਕੇ ਦੁਕਾਨ 'ਤੇ ਇਕੱਠਾ ਕਰਦੇ ਹਾਂ ਗੱਤਾ। ਅੱਜ ਆਪਾਂ ਗੱਤਾ ਇਹ ਭਰਾਉਣ ਲੱਗੇ ਹਾਂ, ਮਲੇਰਕੋਟਲੇ ਤੋਂ ਵਪਾਰੀ ਨੇ ਇਹ, ਇਹਨਾਂ ਨੂੰ ਗੱਤਾ ਭਰਾਇਆ ਹੈਗਾ ਆਪਾਂ ਆਪਣੀ ਦੁਕਾਨ ਤੋਂ। ਇਹ ਗੱਡੀ ਦੇ ਵਿੱਚ ਪਾ ਲੈਂਦੇ ਨੇਗੇ, ਪੈਂਤੀ ਕੁ ਕੁਆਂਟਲ ਗੱਤਾ ਪੈਂਦਾ ਹੈਗਾ ਅਤੇ ਬਾਕੀ ਆਪਣਾ ਗੱਤਾ ਹੈਗਾ ਗਾ ਵੀਹ ਕੁਆਂਟਲ ਤੋਂ ਉੱਪਰ ਹੀ ਹੈਗਾ। ਕੁਛ ਇਹਨਾਂ ਨੇ ਹੋਰ ਕਬਾੜ ਦੀ ਦੁਕਾਨ ਇੱਕ ਕਾਤਰੋਂ, ਉੱਥੋਂ ਪਾਉਣਾ ਗਾ। ਪਹਿਲਾਂ ਗੱਡੀ ਆਪਣੇ ਲਵੇ ਲਾਈ ਸੀ ਇਹਨਾਂ ਨੇ। ਅਤੇ ਆਪਣਾ ਮਾਲ ਸਾਫ਼ ਸੁਥਰਾ ਹੁੰਦਾ, ਬਾਜ਼ਾਰ 'ਚੋਂ ਲੈ ਕੇ ਆਉਂਦੇ ਜਿਹੜਾ ਖਰੀਦ ਕੇ, ਬਿਲਕੁਲ ਪਲੰਦੇ ਵਧੀਆ ਬੰਨੇ ਹੁੰਦੇ ਨੇਗੇ। ਤਾਂ ਕਰਕੇ ਇਹ ਬਾਈ ਨੇ, ਬਾਈਆਂ ਨੇ, ਤਿੰਨ ਬੰਦੇ ਨੇ ਗੱਡੀ ਭਰਨ ਵਾਲੇ, ਇਹਨਾਂ ਨੇ ਦੋ ਕੁ ਘੰਟਿਆਂ 'ਚ ਆਪਣੀ ਗੱਡੀ ਲੋਡ ਕਰ ਲਈ। ਬਾਕੀ ਮਾਲ ਜਿਹੜਾ ਆਪਣਾ ਬੋਰਿਆਂ 'ਚ ਭਰਿਆ ਹੋਇਆ ਸੀਗਾ, ਹੁਣ ਆਪਾਂ ਲਵਾ ਤੇ ਬੋਰੇ ਸਾਰੇ ਇਹਦੇ 'ਤੇ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਆਪਣੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਆਪਾਂ ਜੋ ਆਪਦੀ ਮਿਹਨਤ ਕਰਦੇ ਆਂਗੇ, ਉਹੀ ਦਿਖਾਉਂਦੇ ਹੁੰਦੇ ਆਂਗੇ। ਇਹ ਆਪਾਂ ਮਾਲ ਪੰਦਰਾਂ ਦਿਨਾਂ 'ਚ ਇਕੱਠਾ ਕਰਿਆ ਸੀਗਾ ਅਤੇ ਪੰਦਰਾਂ ਦਿਨ ਪਹਿਲਾਂ ਆਪਾਂ ਗੱਤਾ ਭਰਾਇਆ ਸੀਗਾ। ਆ ਬਾਈਆਂ ਨੇ ਪੂਰਾ ਐਨ ਜਮਾ ਡਾਲਾ ਡੂਲਾ ਚਿਣ ਲਿਆ ਪੂਰਾ ਗੱਤਾ। ਇਹ ਇਕੱਲੇ ਡਾਲੇ 'ਤੇ ਟਨ ਗੱਤਾ ਲੱਗ ਜਾਂਦਾ ਦਸ ਕੁਆਂਟਲ ਗੱਡੀ ਦੇ ਉੱਤੇ। ਹੁਣ ਆਪਾਂ ਜਾਵਾਂਗੇ ਗੱਡੀ ਦਾ ਕੰਡਾ ਕਰਾਉਣ। ਗੱਡੀ ਹੋ ਗਈ ਆਪਣੀ ਲੋਡ। ਆ ਗਏ ਆਪਾਂ ਕਾਤਰੋਂ ਵਾਲੇ ਕੰਡੇ 'ਤੇ। ਪਹਿਲਾਂ ਆਪਾਂ ਖਾਲੀ ਗੱਡੀ ਦਾ ਵਜਨ ਕਰਾ ਗਏ ਸੀ ਜਾਂਦੇ ਹੋਏ। ਹੁਣ ਆਪਾਂ ਮਾਲ ਵਿੱਚ ਲੋ ਭਰ ਕੇ ਹੁਣ ਆਪਾਂ ਲੋਡ ਗੱਡੀ ਦਾ ਵਜਨ ਕਰਾ ਰਹੇ ਹੈਗੇ। ਆਪਣਾ ਆਈਡੀਆ ਤਾਂ ਹੈਗਾ ਗਾ ਪੱਚੀ ਕੁਆਂਟਲ ਦਾ, ਬਾਕੀ ਦੇਖਦੇ ਆਂਗੇ ਕਿੰਨਾ ਹੁੰਦਾ ਗਾ। ਇਹ ਟੋਟਲ ਵਜਨ ਹੋ ਗਿਆ ਜੀ ਗੱਡੀ ਦਾ ਅਠਵੰਜਾ ਕੁਆਂਟਲ ਅੱਸੀ ਕਿੱਲੋ, ਇਹ ਸਮੇਤ ਗੱਡੀ ਵਜਨ ਹੈਗਾ। ਹੁਣ ਆਪਾਂ ਦੇਖਦੇ ਆਂਗੇ ਆਪਣਾ ਵਜਨ ਘਟਾ ਕੇ ਵੀ ਕਿੰਨਾ ਆਪਣਾ ਗੱਤਾ ਇਹਦੇ ਵਿੱਚ ਪਿਆ ਹੈਗਾ ਗੱਡੀ 'ਚ। ਇਹ ਤਕਰੀਬਨ ਆਪਣਾ ਗੱਤਾ ਹੋ ਗਿਆ ਜੀ, ਪਰਚੀ ਕੱਟਤੀ ਬਾਈ ਨੇ ਕੰਡੇ ਵਾਲੇ ਨੇ। ਇਹ ਗੱਤਾ ਆਪਣਾ ਹੋ ਗਿਆ ਬਾਈ ਕੁਆਂਟਲ ਪਚਾਸੀ ਕਿੱਲੋ। ਧੰਨਵਾਦ ਜੀ।